ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਸਾਡੇ ਪੰਜਾਬ ਦੀ ਜਿਹੜੀ ਸ਼ਾਨ ਨੇ, ਸੰਤ ਸੀਚੇਵਾਲ ਜੀ ਦੇ ਕੋਲ ਅਸੀਂ ਆਏ ਹਾਂ ਤੇ ਕਾਲੀ ਬੋਈ ਨੂੰ, ਜਿਸ ਨੂੰ ਅੱਜ ਤੱਕ ਲੋਕ ਇਹ ਸਮਝਦੇ ਸੀਗੇ ਕਿ ਇਹ ਸਾਫ਼ ਨਹੀਂ ਹੋ ਸਕਦੀ, ਅੱਜ ਉਹਦੀ ਪੱਚੀਵੀਂ ਵਰ੍ਹੇਗੰਢ ਹੈ। ਇੱਥੇ ਦਾ ਪਾਣੀ ਔਰ ਇਹਦੀ ਸਵੱਛਤਾ ਔਰ ਇਹਦੀ ਖੂਬਸੂਰਤੀ ਜਿਹੜੀ ਹੈ, ਉਹ ਤੁਸੀਂ ਦੇਖ ਕੇ ਇਸ ਗੱਲ ਨੂੰ ਆਪਣੀ ਅੱਖਾਂ ਨਾਲ ਕਹਿ ਸਕਦੇ ਹੋ ਕਿ ਇੱਕ ਇਨਕਲਾਬ ਹੈ ਜਿਹੜਾ ਕਿ ਇਨਸਾਨਾਂ ਵੱਲੋਂ ਬਰਪਾ ਕੀਤਾ ਗਿਆ। ਇੱਕ ਉਰਦੂ ਦਾ ਬਹੁਤ ਮਸ਼ਹੂਰ ਸ਼ੇਰ ਹੈ ਕਿ ਹਿੰਮਤ ਮਰਦਾਂ ਮਦਦ ਖੁਦਾ, ਕਿ ਜਦ ਕੋਈ ਮਰਦ ਕਲੰਦਰ ਬੰਦਾ ਕੋਈ ਹਿੰਮਤ ਕਰਦਾ ਹੈ ਤੇ ਖੁਦਾ ਦੀ ਮਦਦ ਉਹਦੇ ਵਿੱਚ ਸ਼ਾਮਲ ਹੋ ਜਾਂਦੀ ਹੈ। ਤੇ ਮੈਂ ਇਸ ਮੌਕੇ ਤੇ ਬਾਬਾ ਜੀ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਔਰ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਸਾਡੇ ਕੋਲ ਕਈ ਦਹਾਕਿਆਂ ਤੋਂ ਬਾਅਦ, ਜਾਂ ਇਹ ਕਹਿ ਸਕਦੇ ਹਾਂ ਵੀ ਕਈ ਸਦੀਆਂ ਤੋਂ ਬਾਅਦ, ਇੱਕ ਐਸਾ ਸੰਤ ਵੀ ਆਇਆ ਹੈ ਜਿਹੜਾ ਕਿ ਪਰਿਆਵਰਣ ਦੀ ਗੱਲ ਕਰ ਰਿਹਾ ਔਰ ਜਿਹੜਾ ਪਰਿਆਵਰਣ ਨੂੰ ਸੁਧਾਰਨ ਦੀ ਗੱਲ ਕਰ ਰਿਹਾ, ਔਰ ਸਿਰਫ ਗੱਲ ਹੀ ਨਹੀਂ ਕਰ ਰਿਹਾ ਬਲਕਿ ਉਹ ਕਰਕੇ ਉਹਨਾਂ ਨੇ ਕਈ ਐਗਜ਼ਾਮਪਲ ਜਿਹੜੀਆਂ ਉਹ ਸੈਟਅਪ ਕਰ ਦਿੱਤੀਆਂ, ਕਈ ਨਮੂਨੇ ਜਿਹੜੇ ਸਾਨੂੰ ਦਿਖਾ ਦਿੱਤੇ। ਤੇ ਜਿਸ ਤਰ੍ਹਾਂ ਇਹ ਲੁਧਿਆਣੇ ਦੇ ਵਿੱਚ ਬੁੱਢੇ ਨਾਲੇ ਨੂੰ ਬੁੱਢਾ ਦਰਿਆ ਬਣਾਉਣ ਦੇ ਲਈ ਵਾਪਸ ਲੱਗੇ ਹੋਏ, ਜਿਹੜਾ ਕਦੀ ਬੁੱਢਾ ਦਰਿਆ ਸੀਗਾ, ਤੇ ਉਹਦੇ ਲਈ ਵੀ ਅਸੀਂ ਇਹਨਾਂ ਦੇ ਰਿਣੀ ਹਾਂ। ਔਰ ਇੱਥੇ ਆ ਕੇ ਭਾਈਚਾਰਕ ਸਾਂਝ ਦੇਖਣ ਨੂੰ ਮਿਲੀ ਹੈ। ਪੰਜਾਬ ਦੇ ਅਲੱਗ-ਅਲੱਗ ਧਰਮਾਂ ਦੇ, ਅਲੱਗ-ਅਲੱਗ ਪੰਥਾਂ ਦੇ ਲੋਕ ਜਿਹੜੇ ਨੇ ਅਹ ਇਸ ਵੇਲੇ ਇੱਥੇ ਸੀਚੇਵਾਲ ਤੇ ਆਏ ਹੋਏ ਨੇ। ਤੇ ਮੈਂ ਇੱਕ ਵਾਰ ਇਹਨਾਂ ਨੂੰ ਵਧਾਈ ਵੀ ਦੇਣਾ ਚਾਹੁੰਦਾ ਔਰ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਇਸ ਵੇਲੇ ਪੂਰੇ ਭਾਰਤ 'ਚ ਸਿਆਸੀ ਤੌਰ ਤੇ ਜਿਹੜੀ ਨਫ਼ਰਤ ਦੀ ਲਹਿਰ ਚੱਲਦੀ ਪਈ ਹੈ, ਉਹਨੂੰ ਪੰਜਾਬ ਦੀ ਮੁਹੱਬਤ ਦਾ ਮਿੱਠਾ ਪਾਣੀ ਹੀ ਬੁਝਾ ਸਕਦਾ ਹੈ। ਤੇ ਆਓ ਰਲ ਮਿਲ ਕੇ ਸੰਤ ਸੀਚੇਵਾਲ ਜੀ ਦੇ ਹੱਥ ਮਜ਼ਬੂਤ ਕਰੀਏ ਤਾਂ ਕਿ ਮੁਹੱਬਤ ਦਾ ਸੁਨੇਹਾ ਜਿਹੜਾ ਪੂਰੇ ਦੇਸ਼ ਦੇ ਵਿੱਚ ਜਾਵੇ।